ਉਹਦਾ, ਉਹ ਆਪਣੀਆਂ ਮੰਗਾਂ ਦੀ ਖਾਤਰ ਬੈਠਾ ਸੀ। ਜਿਵੇਂ ਆਪਣੇ ਅੰਮ੍ਰਿਤਪਾਲ ਨੂੰ ਸਿੱਟਿਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹਨੂੰ ਜੈਪੁਰ ਜੇਲ੍ਹ ਦੇ ਵਿੱਚ ਉਹਦੇ ਤੋਂ ਐਕਟ ਲਾ ਕੇ ਜੇਲ੍ਹ ਦੇ ਵਿੱਚ ਸੁੱਟਤਾ, ਇੱਧਰ ਰਾਜਸਥਾਨ 'ਚ ਜੈਪੁਰ। ਐ ਜਿਹਾ ਕੁਛ ਹੋਣ ਜਾ ਰਿਹਾ ਤੁਹਾਡੇ ਤੇ, ਤੁਸੀਂ ਸਮਝ ਲਓ। ਅਸੀਂ ਇੱਥੇ ਦੋ ਘੰਟੇ ਬਹਿ ਕੇ ਹੀ ਜਾਂ ਟਿਕਣਾ ਸਮਾਰ ਕੇ ਬਹਿ ਸਕਦੇ ਤਾਂ ਅਸੀਂ ਜਿ- ਜਿੱਤੀ ਖੜੇ ਹਾਂ ਸਰਕਾਰਾਂ ਨੂੰ। ਇਸ ਰੋਜ਼ ਨਹੀਂ ਸਰਕਾਰਾਂ ਜਿੱਤੀਆਂ ਜਾਂਦੀਆਂ। ਜੇ ਸਰਕਾਰਾਂ ਨੂੰ ਪਿੱਛੇ ਮੋੜਨਾ ਹੈ, ਤਾਂ ਭਰਾਵੋ ਬੰਦਾ ਬਹਾਦਰ ਬਣਨਾ ਪਊ ਸਾਰਿਆਂ ਨੂੰ। ਹੁਣ ਇਹ ਪਰਾਲੀ ਨੂੰ ਕਹਿੰਦੇ ਹਾਂ, ਆ ਹੁਣ ਵੀ ਦਸ ਪੰਜ ਸਾਲ ਦੀ ਪਰਾਲੀ ਦਾ ਧੂੰਆਂ ਜਾਣ ਲੱਗ ਗਿਆ। ਜਦੋਂ ਅਨਾਜ ਦਾ ਤੋੜਾ ਸੀ ਉਦੋਂ ਲੇਲੜੀਆਂ ਕੱਢਦੇ ਹੁੰਦੇ ਸੀ। ਆ ਸਾਰਾ ਕੁਝ ਕੈਮੀਕਲ, ਖਾਦਾਂ, ਦਵਾਈਆਂ, ਮਸ਼ੀਨਰੀ ਸਾਡੇ ਗਲ ਇਹਨਾਂ ਨੇ ਮੜੀ ਹੈ, ਅਸੀਂ ਥੋੜ੍ਹੋਂ ਮਲੀ ਹੈ। ਅਸੀਂ ਕੀ ਲਿਆਂਦਾ ਇਹ ਸਮਾਨ? ਕਿਉਂਕਿ ਜਦੋਂ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਸਾੜੀ ਲਾ ਕੇ ਬਾਹਰਲੇ ਆਸਟ੍ਰੇਲੀਆ ਵਰਗੇ ਮੁਲਕਾਂ 'ਚ ਕਣਕ ਮੰਗਣ ਜਾਂਦੇ ਸੀ। ਸਾਡੇ ਜਿਹੜੇ ਉਸ ਵੇਲੇ ਦੇ ਬਜ਼ੁਰਗ ਸੀ, ਮੈਨੂੰ ਵੀ ਪਤਾ, ਮੈਂ ਵੀ ਦੇਖਿਆ ਇੰਦਰਾ ਗਾਂਧੀ ਪ੍ਰਧਾਨ ਮੰਤਰੀ, ਉਹਨਾਂ ਨੂੰ ਸ਼ਰਮ ਆਉਂਦੀ ਸੀ, ਚਾਹੇ ਕਿਸੇ ਵੀ ਸਮਾਜ ਨਾਲ ਸੀ, ਉਹ ਪੰਡ- ਪੰਡਤ ਬਰਾਦਰੀ ਦੀ ਸੀ, ਚਾਹੇ ਕਿਸੇ ਦੀ ਸੀ, ਲੱਗਦੀ ਤਾਂ ਸਾਡੇ ਦੇਸ਼ ਦੀ ਸੀ ਨਾ। ਸਾੜੀ ਲਾ ਕੇ ਢਿੱਡ ਨੰਗਾ ਕਰਕੇ ਜਦੋਂ ਅਨਾਜ ਮੰਗਣ ਜਾਂਦੇ ਸ਼ਰਮ ਆਈ। ਇਹਨਾਂ ਨੂੰ ਇੱਕ ਬਾਹਰਲੇ ਮੁਲਕ ਨੇ ਕਿਹਾ ਸੀ ਵੀ ਆਹ ਕੁਛ ਕਰੋ ਤੁਸੀਂ, ਰਸਾਇਣਿਕ ਖਾਦਾਂ ਲਿਆਓ, ਮਸ਼ੀਨਰੀ ਦਿਓ, ਤੁਹਾਡਾ ਕੱਲਾ ਸੂਬਾ ਜਿਹੜਾ ਪੰਜਾਬ, ਉਹ ਸਾਰੇ ਦੇਸ਼ ਦਾ ਢਿੱਡ ਭਰ ਦੂਗਾ। ਭਰਾਵੋ, ਹੁਣ ਦੇਖ ਲਓ, ਅਸੀਂ ਦੇਸ਼ ਦਾ ਢਿੱਡ ਭਰਨ ਵਾਲੇ, ਇਹਨਾਂ ਦਾ ਸਿਰ ਉੱਚਾ ਕਰਨ ਵਾਲੇ, ਵਾਧੂ ਅਨਾਜ ਪੈਦਾ ਕਰਨ ਵਾਲੇ, ਸਾਡੇ ਨੌਜਵਾਨ ਖੂਹਾਂ ਡੂੰਘੀਆਂ ਕਰਕੇ ਵਿੱਚ ਦਬ ਕੇ ਮਰਨ ਵਾਲੇ, ਸਾਨੂੰ ਆਹ ਕੁਛ ਮਿਲਦਾ ਸੜਕਾਂ ਤੇ ਬੈਠਣ ਵਾਸਤੇ। ਜੇ ਅਸੀਂ ਕੋਈ ਮੰਗ ਮੰਨਦੇ ਆ ਤਾਂ ਆਹ ਕੁਛ ਹੁੰਦਾ। ਸੋ ਭਰਾਵੋ, ਇਸ ਤਰ੍ਹਾਂ ਨਹੀਂ ਸਰਨਾ, ਭਾਵੇਂ ਕੁਰਬਾਨੀਆਂ ਦੇਣੀਆਂ ਪੈਣ, ਕਿਉਂਕਿ ਜਦੋਂ ਕੋਈ ਸਰਕਾਰ ਪਰੋਸ ਕੇ ਨਹੀਂ ਦਿੰਦੀ ਕਿਸੇ ਨੂੰ ਥਾਲ ਦੇ ਵਿੱਚ, ਇਹ ਤਾਂ ਭਰਾਵੋ ਲੜਾਈ ਕਰਕੇ ਲੈਣੀ ਪਊਗੀ ਜੋ ਵੀ ਆਪਾਂ ਮੰਗ ਮਨਾਉਣੀ ਹੈ। ਹੋ ਸਕਦਾ ਲੜਾਈ ਹੁਣ ਹੋਵੇ, ਹੋ ਸਕਦਾ ਸਾਲ ਨੂੰ ਹੋਵੇ, ਛੇ ਮਹੀਨਿਆਂ ਨੂੰ ਹੋਵੇ, ਇਹ ਇੱਕ ਦਿਨ ਅਖੀਰ ਨਿਕਲਣੀ ਹੈ।
ਇੱਕ ਪਾਸੇ ਲੁੱਟਣ ਵਾਲੇ ਲੋਕ ਹੋਣਗੇ ਤੇ ਇੱਕ ਪਾਸੇ ਲੁੱਟੇ ਜਾਣ ਵਾਲੇ ਹੋਣਗੇ।
ਹੋ ਚੁੱਕਿਆ ਉਹਨੇ ਦੁਬਾਰੇ ਦੋ ਸਾਡੇ ਕੋਲੇ ਬੋਲਣ ਵਾਲੇ ਪਏ ਨੇ।
ਉਹ ਹੁਣ ਆਪਾਂ ਦੇਖਣਾ, ਹੁਣ ਇਹ ਕਹਿੰਦੇ ਆ ਅੱਗ ਨਾ ਲਾਓ ਜੀ, ਪ੍ਰਦੂਸ਼ਣ ਫੈਲਦਾ।
ਮੰਗ ਪੱਤਰ ਜਿਹੜਾ ਆਪਾਂ ਨੇ ਦੇਣਾ ਹੈ,
ਪ੍ਰਦੂਸ਼ਣ ਦਾ ਸਾਡਾ ਤਾਂ ਕੋਈ ਧੱਕਾ ਝੋਨਾ ਹੁਣ ਵੱਢਿਆ ਜਾਊਗਾ, ਵੱਧ ਤੋਂ ਵੱਧ ਪੰਦਰਾਂ ਦਿਨ ਵੀਹ ਦਿਨ ਪ੍ਰਦੂਸ਼ਣ ਹੋਣਾ।
ਅਸੀਂ ਕਹੇ ਇੱਥੇ ਤੇ ਡੀਸੀ ਸਾਹਿਬ ਆਪ ਆ ਕੇ ਖੁਦ ਲੈ ਕੇ ਜਾਣ, ਚਾਹੇ ਉਹ ਖੇਤੀਬਾੜੀ ਦਾ ਚੀਫ ਮਿਨਿਸਟਰ ਉਹ ਆ ਕੇ ਮੰਗ ਪੱਤਰ ਲੈ ਕੇ ਜਾਵੇ।
ਨਾਲੇ ਜਿਹੜੇ ਇਹਨਾਂ ਦੇ ਮਾਹਰ ਨੇ ਪ੍ਰਦੂਸ਼ਣ ਵਾਲੇ, ਉਹਨਾਂ ਨੇ ਇਹ ਕਿਹਾ ਇੱਥੇ ਆਪਣੇ ਦਾ ਕੋਈ ਵੱਧ ਦੱਸੀ ਜਾਂਦੇ ਨੇ, ਉਹਨਾਂ ਦੇ ਅੰਕੜੇ ਨੇ ਲਿਖਤੀ ਰੂਪ 'ਚ ਦਿੰਦੇ ਆ।
ਐਸਡੀਐਮ ਨੂੰ ਮੈਂ ਪਹਿਲਾਂ ਵੀ ਕਹਿ ਚੁੱਕਾ, ਮੈਂ ਡੀਐਸਪੀ ਸਾਹਿਬ ਨੂੰ ਵੀ ਕਹਿਤਾ ਸੀ, ਸਾਨੂੰ ਐਸਡੀਐਮ ਤੇ ਕੋਈ ਭਰੋਸਾ ਨਹੀਂ।
ਵੀਡੀਓ ਦੇਖੀ ਹੋਣੀ ਹੈ, ਉਹਦੇ ਕੋਲ ਲਿਖਤੀ ਰੂਪ 'ਚ ਦਿੱਤਾ ਹੋਇਆ ਜਿਹੜੇ ਇਹਦਾ ਰਿਜ਼ਲਟ ਕੱਢ ਦੇਣਾ ਵੀ ਕਿਸਾਨ ਦਾ ਪ੍ਰਦੂਸ਼ਣ ਤਾਂ ਦੋ ਤੋਂ ਇੱਕ ਤੋਂ ਲੈ ਕੇ ਦੋ ਤਿੰਨ ਤਾਈਂ ਹੈ।
ਸਾਡੇ ਨਾਲ ਬਹੁਤ ਪਹਿਲਾਂ ਘਟਨਾਵਾਂ ਇਹਨਾਂ ਨੇ ਕੀਤੀਆਂ ਹੋਈਆਂ। ਡੀਸੀ ਲੈਵਲ ਦਾ ਕੋਈ ਵੀ ਆ ਕੇ ਹੋਰ ਅਧਿਕਾਰੀ ਮੰਗ ਪੱਤਰ ਲੈ ਕੇ ਜਾਵੇ, ਜੇ ਨਹੀਂ ਉਸ ਲੈਵਲ ਦਾ ਬੰਦਾ ਕੋਈ ਆਉਂਦਾ, ਸਿਰਫ ਮਿੰਟ ਪੰਜ ਸੱਤ ਉਡੀਕਾਂਗੇ, ਫਿਰ ਗਾਹਾਂ ਨੂੰ ਤੁਰਾਂਗੇ।
ਸਤਾਨਵੇਂ ਪਰਸੈਂਟ ਪ੍ਰਦੂਸ਼ਣ ਕਿਹਦੇ ਹੈ? ਉਹ ਆ ਟਰਾਂਸਪੋਰਟ ਦਾ, ਫੈਕਟਰੀਆਂ ਦਾ, ਥਰਮਲਾਂ ਦਾ, ਆਹ ਲੁਧਿਆਣੇ ਹਜ਼ਾਰਾਂ ਫੈਕਟਰੀ ਹੈ, ਉਹਦਾ ਧੂੰਆਂ, ਗੋਬਿੰਦਪੁਰੇ ਕਰੋੜਾਂ ਫੈਕਟਰੀ ਹੈ, ਉਹਦਾ ਧੂੰਆਂ, ਸਾਡਾ ਪ੍ਰਦੂਸ਼ਣ ਜ਼ੀਰੋ ਹੈ।
ਤਾਂ ਤੁਸੀਂ ਆਪਣੀਆਂ ਲਾਠੀਆਂ ਤਿਆਰ ਕਰ ਲਿਓ, ਆਪਣੀਆਂ ਤਿਆਰ ਕਰ ਲਿਓ, ਅਸੀਂ ਪਿੱਛੇ ਨਹੀਂ ਹਟਾਂਗੇ, ਗਾਹਾਂ ਚੱਲਾਂਗੇ।
ਅਗਲੀ ਗੱਲ, ਅਸੀਂ ਪੰਜਾਬ 'ਚ ਰਹਿਣ ਵਾਲੇ ਆ ਲੋਕ, ਸਾਨੂੰ ਤਾਂ ਪ੍ਰਦੂਸ਼ਣ ਕਰਦਾ ਨਹੀਂ ਕੁਛ।
ਤਿਆਰ ਹੋ ਜਾਓ ਤੁਸੀਂ ਵੀ, ਕਿਉਂਕਿ ਦੋ ਡੀਐਸਪੀ ਨਾਲ ਪਹਿਲਾਂ ਤੋਂ ਪਹਿਲਾਂ ਗੱਲ ਹੋ ਚੁੱਕੀ ਹੈ ਇਸ ਮਸਲੇ ਤੇ।
ਸਾਡੇ ਮੂਹਰੇ ਹਰਿਆਣਾ ਹੈ, ਉਹਨੂੰ ਨਹੀਂ ਪ੍ਰਦੂਸ਼ਣ ਕਰਦਾ, ਉਹ ਦਿੱਲੀ ਵਾਲਾ ਨੂੰ ਦਿੱਲੀ ਬੈਠਿਆਂ ਨੂੰ ਪੁੱਛੇ ਦਿੱਲੀ ਨੂੰ ਸਿੱਧਾ ਪ੍ਰਦੂਸ਼ਣ ਜਾਂਦਾ।
ਅਸੀਂ ਪਰਸੋਂ ਐਲਾਨ ਕੀਤਾ ਸੀ ਚੌਥੇ, ਅਸੀਂ ਪਰਾਲੀ ਲੈ ਕੇ ਜਾਵਾਂਗੇ, ਪਰਾਲੀ ਡੀਸੀ ਦਫ਼ਤਰ ਮਚਾਵਾਂਗੇ। ਪ੍ਰਸ਼ਾਸਨ ਦੇ ਭਾਜੜਾਂ ਪਈਆਂ ਰਹੀਆਂ ਨੇ, ਰਾਤ ਤੱਕ ਫੋਨ ਆਈ ਗਏ ਨੇ, ਪਰਾਲੀ ਦਾ ਪ੍ਰਧਾਨ ਜੀ ਲੈ ਕੇ ਆਇਆ, ਜਿਵੇਂ ਇਸ ਨੂੰ ਬੇਕਰ ਕਰਵਾ ਦਾਂਗੇ।
ਹਰਿਆਣੇ ਤੋਂ ਕੋਈ ਜਹਾਜ਼ ਤਾਂ ਨਹੀਂ ਪ੍ਰਦੂਸ਼ਣ ਨੂੰ ਉੱਤੋਂ ਹੀ ਟੱਪ ਕੇ ਦਿੱਲੀ ਪਹੁੰਚ ਜਾਂਦਾ। ਪਹਿਲਾਂ ਪ੍ਰਦੂਸ਼ਣ ਉੱਥੇ ਵੀ ਜਾਂਦਾ ਹੋਊਗਾ, ਹਰਿਆਣੇ ਤੋਂ ਨਹੀਂ ਕੁਛ ਕਹਿੰਦੇ। ਵੀ ਪ੍ਰਦੂਸ਼ਣ ਹੈ, ਕੁਛ ਕਹਿੰਦੇ ਵੀ ਸਾਨੂੰ ਪ੍ਰਦੂਸ਼ਣ ਤਾਂ ਕਰਦਾ।
ਤੇ ਅੱਜ ਸਾਡੇ ਮੰਗ ਪੱਤਰ ਤੇ ਜੇ ਭੱਜਦੇ ਹੋ ਤਾਂ ਫੇਰ ਅਸੀਂ ਲਾਠੀਆਂ ਖਾਣ ਨੂੰ ਸਾਡੀਆਂ ਲਈ ਤਿਆਰ ਹਾਂ।
ਸਾਡਾ ਕੋਈ ਸ਼ੌਂਕ ਨਹੀਂਗਾ ਵੀ ਅੱਗ ਲਾਈਏ, ਸਾਡੀਆਂ ਮਜਬੂਰੀਆਂ ਨੇ।
ਕਹਾ ਕਰਾਂਗੇ, ਸੱਤ ਅੱਠ ਮਿੰਟ ਉਡੀਕਦੇ ਹਾਂ। ਇਹ ਤਿਆਰ ਹੋ ਜਾਓ ਤੁਸੀਂ।
ਮਜਬੂਰੀਆਂ ਕੀ ਨੇ? ਆ ਜਿਹੜੇ ਬੇਲਰ ਦੇ ਥੱਲੇ ਦੱਬ ਕੇ ਆਪਾਂ ਮਸ਼ੀਨਾਂ ਕਹਿੰਦੇ ਹੈਪੀ ਫੀਡਰ ਆ, ਬਥੇਰੇ ਲੋਕਾਂ ਨੇ ਪਿਛਲੀ ਵਾਰ ਕੀਤੀ ਸੀ ਉਸ ਤਰ੍ਹਾਂ, ਤੇ ਉਸ ਤੋਂ ਬਾਅਦ ਤੁਸੀਂ ਦੇਖ ਲਓ ਕੀ ਹਾਲ ਹੋਇਆ।
ਰਹੀ ਗੱਲ ਪਰਾਲੀ ਵਾਲੀ, ਪਰਾਲੀ ਵਾਲਾ ਜਿਹੜਾ ਮਸਲਾ, ਕਿਸਾਨ ਵੀਰੋ ਤੁਸੀਂ ਬੈਠੇ ਹੋ, ਜੇ ਤਾਂ ਤੁਸੀਂ ਸੱਚੀ ਹੋ ਜਾਂਦੇ ਹੋ
ਸਾਰੀ ਨੂੰ ਸੁੰਡੀ ਪੈ ਗਈ।
ਤੇ ਅਸੀਂ ਸਿਰੇ ਤੋਂ ਚੱਕ ਕੇ ਢੋ ਕੇ ਬਾਹਰ ਕੱਢ ਦਿਆਂਗੇ, ਸਾਡੇ ਰੌਲਦਾਰੀ ਨਾ ਕਰੇ ਬੈਠੇ ਰਹੋ।
ਉਹਦਾ ਨਾ ਇਹਨਾਂ ਦਾ ਕੋਈ ਖੇਤੀਬਾੜੀ ਮਹਿਕਮਾ ਆਇਆ, ਨਾ ਕੋਈ ਐਸਐਸਬੀ ਆਇਆ, ਨਾ ਕੋਈ ਡੀਸੀ ਅਧਿਕਾਰੀ ਆਇਆ, ਨਾ ਇਹਨਾਂ ਦੇ ਸੈਟਲਾਈਜ਼ਰ ਨੇ ਦੱਸਿਆ ਵੀ ਇੱਥੇ ਕਣਕ ਦਾ ਹਾਲ ਹੋਇਆ ਪਿਆ।
ਜੇ ਸਾਨੂੰ ਇਹ ਲੱਗਦਾ ਕਿ ਪਰਾਲੀ ਚੱਕਣ ਦੀ ਲਾਈ ਦੇ ਨਾਲ ਹੱਲ ਨਹੀਂ ਕੋਈ ਹੋਣਾ, ਤੇ ਫੇਰ ਜਿੱਥੇ ਵੀ ਕੋਈ ਲੜਕਰਾ ਦੇ ਗੁਰੂ ਕੇ ਉੱਥੇ ਸੌ ਦੋ ਸੌ ਬੰਦੇ ਦਾ ਇਕੱਠ ਹੋਵੇ, ਇੱਥੇ ਨਾ ਪੁਲਿਸ ਪ੍ਰਸ਼ਾਸਨ, ਨਾ ਇੱਥੋਂ ਦੀ ਸਰਕਾਰ, ਨਾ ਸਾਡੇ ਤੇ ਪਰਚਾ ਦਰਜ ਕਰ ਸਕੇ ਤੇ ਨਾ ਸਾਨੂੰ ਜੇਲ੍ਹਾਂ ਦੇ ਵਿੱਚ ਧੱਕ ਸਕੇ।
ਜੇ ਅੱਜ ਕਿਤੇ ਮਾੜਾ ਜਿਹਾ ਰਹਿੰਦ ਖੁੰਦ ਫੂਕਦਾ ਤਾਂ ਸਾਡਾ ਸੈਟਲਾਈਜ਼ਰ ਦੱਸਦਾ। ਭਰਾਵੋ, ਕੋਈ ਸੈਟਲਾਈਜ਼ਰ ਨਹੀਂ ਦੱਸਦਾ। ਸਾਰਾ ਕਾਰਨ ਜ਼ਮੀਨ ਪਾਉਣ ਦਾ। ਜੇ ਤਾਂ ਜ਼ਮੀਨ ਬਚਾਉਣੀ ਹੈ ਤਾਂ ਲਾਰੀ ਲੱਪੇ ਛੱਡ ਦਿਓ, ਜਥੇਬੰਦੀਆਂ ਨਾਲ ਆਉਣਾ ਪਊਗਾ, ਤੇ ਨਹੀਂ ਭਰਾਵੋ ਫਿਰ ਜ਼ਮੀਨ ਨਹੀਂ ਬਚਣੀ ਜੇ ਤੁਸੀਂ ਆਇਆ ਨਾਕਾਨੀ ਕਰੋਗੇ।
ਗਾਰੰਟੀ ਕਰਦੇ ਇਸ ਗੱਲ ਦੀ। ਜਿੱਥੇ ਤੁਸੀਂ ਘੱਟ ਇਕੱਠ ਰੱਖੋਗੇ, ਉਸ ਥਾਂ ਦੇ ਉੱਤੇ ਸਾਡੇ ਤੇ ਮਾਰ ਪੈਣੀ ਪੈਣੀ ਹੈ। ਉੱਥੇ ਸਾਨੂੰ ਚਿਹਰਾ ਵੀ ਦੇਖਣੀਆਂ ਪੈਣਗੀਆਂ, ਸਾਨੂੰ ਜਾਂਦੇ ਵੀ ਫੜਨਾ ਪੈਣਗੀਆਂ, ਸਾਡੇ ਤੇ ਪਰਚੇ ਵੀ ਹੋਣਗੇ, ਸਾਡੇ ਤੇ ਫਿਰ ਜੁਰਮਾਨੇ ਵੀ ਹੋਣਗੇ।
ਬਈ ਮੈਂ ਤਾਂ ਅੱਜ ਮੈਨੂੰ ਆਹ ਕੰਮ ਹੈ, ਮੈਥੋਂ ਜਾਇਆ ਨਹੀਂ ਜਾਂਦਾ, ਅੱਜ ਇਹ ਕੰਮ ਹੈ, ਮੈਥੋਂ ਜਾਇਆ ਨਹੀਂ ਜਾਂਦਾ। ਕੰਮ ਤਾਂ ਭਰਾਵੋ ਜਿੰਨਾ ਚਿਰ ਜ਼ਿੰਦਗੀ ਰਹੂਗੀ ਰਹਿਣਗੇ ਹੀ, ਪਰ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਲਾਹਨਤਾਂ ਪਾਉਣਗੀਆਂ
ਤਕੜੇ ਹੋਣ ਦੀ ਲੋੜ ਹੈ, ਤਕੜੇ ਹੋ ਕੇ ਗਾਹਾਂ ਨੂੰ ਵਧਦੇ। ਇਹ ਇਕੱਲੀ ਮੰਗ ਨਹੀਂ ਹੈਗੀ ਅੱਜ,
ਵੀ ਸਾਡੇ ਇਹੋ ਜਿਹੇ ਬਜ਼ੁਰਗ ਐਨੇ ਡਰੂ ਮਤਲਬ ਜ਼ਮੀਨਾਂ ਸਰਕਾਰ ਨੂੰ ਫੜਾਉਣੀਆਂ।
ਕਿੰਨੇ ਸਾਡੇ ਘਰ ਰੁੜ ਗਏ ਹੜ੍ਹਾਂ ਦੇ ਵਿੱਚ, ਕਿੰਨੇ ਸਾਡੇ ਪਸ਼ੂ ਰੁੜ ਗਏ ਹੜ੍ਹਾਂ ਦੇ ਵਿੱਚ, ਕਿੰਨਾ ਸਾਡਾ ਸਾਡਾ ਸਮਾਨ ਰੁੜ ਗਿਆ ਉਹ ਹੜ੍ਹਾਂ ਦੇ ਵਿੱਚ।
ਆਹ ਗੱਡੀਆਂ ਵਾਲੇ ਨਾ, ਜਿਹੜੇ ਗੱਡੀਆਂ ਵਾਲੇ ਆਪਣੇ ਪਿੰਡਾਂ ਦੇ ਵਿੱਚ ਬੈਠੇ ਨੇ, ਇਹ ਵੀ ਜ਼ੈਮਲ ਫੱਟੇ ਦੇ ਨਾਲ ਸੀ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜਿਹਦੀ ਪੈਲੀ ਰੁੜ ਗਈ ਸੱਤਰ ਹਜ਼ਾਰ ਰੁਪਏ ਏਕੜ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਮੁਆਵਜ਼ਾ ਦੇਵੇ ਸਰਕਾਰ।
ਕਿਸੇ ਦਿਨ ਇਹਨਾਂ ਦਾ ਵੀ ਇਹਨਾਂ ਦੇ ਰਾਜੇ ਨਾਲ ਆਉਂਦਾ ਪੈ ਗਿਆ, ਇਹਨਾਂ ਦੇ ਵੱਡ ਵਡੇਰੇ ਲੜੇ ਨਹੀਂ। ਆਹ ਦੇਖ ਲਓ ਫਿਰ ਵਿਚਾਰੇ ਥਾਂ ਥਾਂ ਫਿਰਦੇ ਨੇ, ਕਿਤੇ ਕਿਸੇ ਪਿੰਡ, ਕਿਸੇ ਕਿਸੇ ਪਿੰਡ, ਕਿਸੇ ਕਿਸੇ ਪਿੰਡ ਫਿਰਦੇ ਨੇ ਵਿਚਾਰੇ, ਰੋਟੀਆਂ ਖਾਂਦੇ ਵਿਚਾਰੇ ਮੰਗ ਤੰਗ ਕੇ।
ਮਜ਼ਦੂਰਾਂ ਦੇ ਘਰ ਰੁੜ ਗਏ, ਉਹਨਾਂ ਨੂੰ ਸਰਕਾਰ ਪੂਰਾ ਮੁਆਵਜ਼ਾ ਦੇਵੇ। ਨਹੀਂ ਮੁਆਵਜ਼ਾ ਦੇਣਾ ਤਾਂ ਉਹਨਾਂ ਨੂੰ ਫੇਰ ਉਹਨਾਂ ਦੇ ਉਹਨਾਂ ਨੇ ਘਰ ਪਾ ਕੇ ਸਰਕਾਰ ਦੇਵੇ।
ਸਾਡਾ ਇਹ ਹਾਲ ਹੋ ਜਾਣਾ ਜਿਵੇਂ ਸੜਕ ਤੇ ਤੁਸੀਂ ਦੇਖਿਆ ਨਹੀਂ, ਰਾਜਸਥਾਨੀਆਂ ਤਾਂ ਦਰਿਆਵਾਂ ਬੁੜੀਆਂ ਹੁੰਦੀਆਂ ਨੇ,
ਜੇ ਨਾ ਵੀ ਸਰਕਾਰ ਇਸ ਗੱਲ ਤੇ ਮੰਨੂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਤਕੜੀ ਰਹੇ, ਨਾਲ ਹੋਣਗੇ ਬਟੇ, ਤਕੜੇ ਹੋ ਕੇ ਲੜਾਂਗੇ, ਉਹਨਾਂ ਨੂੰ ਮੁਆਵਜ਼ਾ ਬਰਾਬਰ ਦਵਾਵਾਂਗੇ।
ਉਹਨਾਂ ਦੇ ਜਵਾਕ ਕਿਵੇਂ ਮੰਗ ਤਣਗੇ ਫਿਰਦੇ ਹੁੰਦੇ ਨੇ। ਜਦੋਂ ਸਾਡੇ ਕੋਲ ਜ਼ਮੀਨ ਨਾ ਰਹੀ, ਫਿਰ ਸਾਡਾ ਭਰਾਵੋ ਇਹੀ ਹਾਲ ਹੋਣਾ, ਕਿਉਂਕਿ ਰੋਟੀ ਤਾਂ ਢਿੱਡ ਮੰਗੂਗਾ ਹੀ, ਰੋਟੀ ਤਾਂ ਖਾਣੀ ਪਊ, ਪੇਟ ਪਾਲਣਾ ਪਊਗਾ।
ਤਾਂ ਪਰਾਲੀ ਵਾਲੇ ਮਸਲੇ ਤੇ ਮੈਂ ਤੁਹਾਨੂੰ ਫੇਰ ਫੇਰ ਬੇਨਤੀ ਕਰਦਾ, ਤੁਹਾਨੂੰ ਕਿਵੇਂ ਲੱਗ ਰਿਹਾ?
ਰੋਟੀ ਮਿਲੂ ਕਿੱਥੋਂ ਜਦੋਂ ਜ਼ਮੀਨ ਨਾ ਸਾਡੇ ਕੋਲ ਹੋਈ?
ਦੁਬਾਰਾ ਭਰੋਸਾ ਬਣਾਏਗਾ? ਪਰਾਲੀ ਨੂੰ ਅੱਗ ਲਾਓਗੇ?
ਰੋਟੀ ਤਾਂ ਭਰਾਵੋ ਫਿਰ ਦੇਖ ਲਓ ਮਿਹਨਤ ਕਰਕੇ ਖਾਣੀ ਪਊਗੀ।
ਲਾਉਣਾ ਨਹੀਂ।
ਮੇਰੇ ਵਰਗੇ ਨੂੰ ਸੱਤਰ ਪਝੱਤਰ ਸਾਲ ਦੇ ਨੂੰ ਇਹੋ ਜਿਹੇ ਕਿਸੇ ਗੇਟ ਤੇ ਪਾ ਦੇਣਗੇ, ਫਾਰਮ ਦੇ ਤੇ, ਲੈ ਇੱਥੋਂ ਦੀ ਲੰਘਣ ਨਾ ਦੇਈਂ ਕਿਸੇ ਨੂੰ, ਜੇ ਕੋਈ ਆਊ ਤਾਂ ਉਹਨੂੰ ਪੁੱਛ ਲਿਓ, ਲੰਘਣ ਦੇਈਂ।
ਜੇ ਤੁਸੀਂ ਸੱਚੀ ਇਸ ਗੱਲ ਦੀ ਅੱਜ ਬਾਹਾਂ ਖੜੀਆਂ ਕਰਕੇ ਕਸਮਾਂ ਖਾ ਕੇ ਜਾਂਦੇ ਹੋ, ਕੱਲ ਤੋਂ ਆਪੋ ਆਪਣੇ ਪਿੰਡਾਂ ਦੇ ਵਿੱਚ ਮੀਟਿੰਗਾਂ ਰੱਖੋ।
ਜਿਹੜੇ ਨੌਜਵਾਨ ਆ ਉਹਨਾਂ ਨੂੰ ਸੰਭਾਲ ਦੇਣਗੇ ਖੇਤੀਬਾੜੀ ਦਾ ਕੰਮ, ਵੀ ਇੰਨੀ ਦਿਹਾੜੀ ਦੇਵਾਂਗੇ। ਨਾਲੇ ਉਹ ਐਂ ਕਿਹਾ ਕਰਨਗੇ, ਐਂ ਨਹੀਂ ਫਿਰ ਆਪਾਂ ਕਹਿਣਾ ਵੀ ਮੇਰੇ ਪੰਜ ਸੌ ਲੈਣ ਦਿਹਾੜੀ ਦਾ, ਉਹਦਾ ਕਹਿਣਗੇ ਦੋ ਸੌ ਲੈਣਾ ਜਾਂ ਢਾਈ ਸੌ ਲੈਣਾ, ਤਾਂ ਬਗ ਚੱਲ ਨਹੀਂ, ਹੋਰ ਬਥੇਰੇ ਬੈਠੇ ਨੇ।
ਉੱਥੇ ਮੀਟਿੰਗਾਂ ਦੇ ਵਿੱਚ ਸਾਡੇ ਵਰਗੇ ਕਾਫੀ ਜਾ ਕੇ ਬੇਨਤੀ ਸਾਰੇ ਪਿੰਡਾਂ ਦੇ ਵਿੱਚ ਜਿੰਨੇ ਵੀ ਮਰਜ਼ੀ ਬੰਦੇ ਤੇ ਰੱਖ ਲਓ, ਉੱਥੇ ਆਗੂ ਜਾ ਕੇ ਮੀਟਿੰਗਾਂ ਕਰਵਾ ਕੇ ਆਉਣਗੇ।
ਇਹਨਾਂ ਗੱਲਾਂ ਨੂੰ ਸਮਝੋ।
ਸਾਧਨ ਦੇ ਤੇ ਮਸ਼ੀਨਾਂ ਦੇ
ਇਹ ਸਾਰਾ ਕੁਛ ਸਾਡੀਆਂ ਸਾਰੀਆਂ ਸਰਕਾਰਾਂ ਦਾ ਸਤੱਤਰ ਸਾਲ ਹੋ ਗਏ ਮੁਲਕ ਆਜ਼ਾਦ ਹੋਏ ਨੂੰ, ਅੱਜ ਤੱਕ ਸਰਕਾਰਾਂ ਤੋਂ ਕੋਈ ਸਿਸਟਮ ਨਹੀਂ ਬਣਿਆ। ਨਾਲੇ ਸਾਡੇ ਖਾਤਰ ਤਾਂ ਕਿਸਾਨਾਂ ਖਾਤਰ ਤੇ ਮਜ਼ਦੂਰਾਂ ਖਾਤਰ ਜਾਂ ਆਮ ਜਿਹੜੇ ਪਬਲਿਕ ਆ ਉਹਨਾਂ ਖਾਤਰ ਕੋਈ ਇਹਨਾਂ ਨੇ ਕਾਨੂੰਨ ਨਹੀਂ ਬਣਾਇਆ। ਹੋਰਾਂ ਵਾਸਤੇ, ਸਾਰਿਆਂ ਦੇ ਵਾਸਤੇ ਕਾਨੂੰਨ ਹੈ। ਆ ਮੁਲਾਜ਼ਮ।